7, 8, 9 ਅਤੇ 10 ਫ਼ਰਵਰੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਲਗਾਤਾਰ ਅਫਵਾਹਾਂ ਉੱਠ ਰਹੀਆਂ ਨੇ ਕਿ ਭਾਰੀ ਮੀਂਹ ਪੰਜਾਬ ਵੱਲ ਕੂਚ ਕਰ ਰਿਹਾ, ਤਾਂ ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਤਾਜ਼ੇ ਹਾਲਾਤ ਅਗਰ ਦੇਖੇ ਜਾਣ ਤਾਂ ਸਕਰੀਨ ਦੇ ਉੱਪਰ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦਾ ਮੌਸਮ ਕਲੀਅਰ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਪੱਛਮੀ ਹਵਾ ਲਗਾਤਾਰ ਪੰਜਾਬ ਦੇ ਵਿੱਚ ਚੱਲ ਰਹੀ ਹੈ। ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਕਿ ਹਵਾ ਦਾ ਜਿਹੜਾ ਮੇਨ ਜ਼ੋਰ ਹੈ ਅੱਜ ਅਗਰ ਦੇਖਿਆ ਜਾਵੇ ਤਾਂ ਉਹ ਪੱਛਮ ਦਿਸ਼ਾ ਤੋਂ ਦਿਖਾਈ ਦੇ ਰਿਹਾ, ਜਿਹਦੇ ਕਰਕੇ ਠੰਡੀ ਪੱਛਮੀ ਹਵਾ ਪੰਜਾਬ ਦੇ ਉੱਪਰੋਂ ਗੁਜ਼ਰਦੀ ਨਜ਼ਰ ਆ ਰਹੀ ਹੈ, ਜਿਹਦੇ ਨਤੀਜੇ ਵਜੋਂ ਦੇਖਿਆ ਗਿਆ ਕਿ ਜਿਹੜੀ ਹਵਾ ਦੀ ਗਤੀ ਹੈ ਥੋੜ੍ਹੀ ਜਿਹੀ ਵਧਣ ਦੇ ਨਾਲ ਠੰਡ ਦਾ ਅਹਿਸਾਸ ਸਵੇਰੇ ਅਤੇ ਸ਼ਾਮ ਜ਼ਿਆਦਾ ਹੋ ਰਿਹਾ। ਇਹ ਹਵਾ ਚੱਲਣ ਦਾ ਮੇਨ ਕਾਰਨ ਹੈ ਦੁਪਹਿਰ ਦੇ ਸਮੇਂ ਚੰਗੀ ਧੁੱਪ ਲੱਗਣਾ, ਕਿਉਂਕਿ ਚੰਗੀ ਧੁੱਪ ਦੇ ਨਾਲ ਤਾਪਮਾਨ 25 ਡਿਗਰੀ ਤੱਕ ਦੇਖਣ ਨੂੰ ਮਿਲਿਆ ਅੱਜ ਵੱਖ-ਵੱਖ ਥਾਵਾਂ ਦੇ ਉੱਪਰ, ਪਰ ਐਵਰੇਜ ਤਾਪਮਾਨ 20 ਤੋਂ 22 ਡਿਗਰੀ ਜਾਂ 23 ਡਿਗਰੀ ਤੱਕ ਗਿਆ। ਪਰ ਹਾਂ, ਧੁੱਪ ਚੰਗੀ ਲਿਸ਼ਕਵੀਂ ਸੀਗੀ, ਧੁੱਪ ਚੁੱਭਵੀਂ ਸੀਗੀ, ਜਿਹਦੇ ਕਰਕੇ ਹੁਣ ਘੱਟ ਦਬਾਅ ਵਾਲਾ ਖੇਤਰ ਇੱਕ ਬਣਦਾ ਨਜ਼ਰ ਆਉਂਦਾ, ਜਿਹਦੇ ਕਰਕੇ ਅਕਸਰ ਹਵਾ ਜਿਹੜੀ ਹੈ ਸ਼ਾਮ ਦੇ ਸਮੇਂ ਜਦੋਂ ਠੰਡ ਵੱਧਦੀ ਹੈ ਤਾਂ ਉਹ ਚੱਲਣੀ ਸ਼ੁਰੂ ਹੋ ਜਾਂਦੀ ਹੈ। ਅਤੇ ਇਹ ਸਾਨੂੰ ਹੁਣ ਮਾਹੌਲ ਆਉਂਦਾ ਇੱਕ ਮਹੀਨਾ ਲਗਾਤਾਰ ਦੇਖਣ ਨੂੰ ਮਿਲੂਗਾ ਕਿ ਸਵੇਰੇ ਸ਼ਾਮ ਜਿਹੜੀ ਹੈ ਉਹ ਥੋੜ੍ਹੀ ਜਿਹੀ ਹਵਾ ਤੇਜ਼ ਚੱਲਦੀ ਨਜ਼ਰ ਆ ਸਕਦੀ, ਜਿਹਦੇ ਨਾਲ ਸਵੇਰੇ ਅਤੇ ਸ਼ਾਮ ਠੰਡ ਦਾ ਅਹਿਸਾਸ ਹੋਵੇਗਾ, ਦੁਪਹਿਰ ਦੇ ਸਮੇਂ ਚੰਗੀ ਧੁੱਪ ਲੱਗ ਸਕਦੀ ਹੈ। ਤੁਸੀਂ ਵੀ ਕਮੈਂਟ ਕਰੋ ਤੁਹਾਡੇ ਇਲਾਕੇ ਦਾ ਕੀ ਨਾਮ ਹੈ, ਤੁਹਾਡੇ ਇਲਾਕੇ 'ਚ ਮੌਜੂਦਾ ਹਾਲਾਤ ਕੀ ਨੇ। ਅਗਰ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਜਾਇਓ ਤਾਂ ਜੋ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਉੱਪਰੋਂ ਹੋ ਸਕੇ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ, ਜਾਣਕਾਰੀ ਚੰਗੀ ਲੱਗਦੀ ਹੈ ਤਾਂ ਸਪੋਰਟ ਕਰਿਆ ਕਰੋ। ਗੱਲ ਕਰੀਏ 7 ਤਰੀਕ ਸਵੇਰ ਦੀ ਤਾਂ ਸਵੇਰ ਤੋਂ ਮੌਸਮ ਜਿਹੜਾ ਬੱਦਲਵਾਈ ਵਗੈਰਾ ਚੈੱਕ ਕਰੀਏ ਤਾਂ ਅਸੀਂ ਹਲਕੀ ਦਰਮਿਆਨੀ ਬੱਦਲਵਾਈ 7 ਤਰੀਕ ਸਵੇਰੇ ਪੰਜਾਬ ਦੇ ਕੁਛ ਕੁ ਇਲਾਕੇ, ਖਾਸ ਤੌਰ 'ਤੇ ਮਾਝਾ, ਮਾਲਵਾ, ਦੁਆਬਾ ਮਿਕਸ ਰੂਪ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੂਗੀ। ਪਰ ਜਿਵੇਂ ਤੁਸੀਂ ਦੇਖੋਗੇ ਕਿ ਇਹ ਬੱਦਲਵਾਈ ਕੋਈ ਤਕੜੀ ਨਹੀਂ ਹੈਗੀ, ਹਵਾ ਦੇ ਨਾਲ ਅੱਗੇ ਨਿਕਲਦੀ ਨਜ਼ਰ ਆ ਰਹੀ ਹੈ ਅਤੇ 10 ਕੁ ਵਜੇ ਤੱਕ ਜਿਹੜਾ ਇਹ ਬੱਦਲਵਾਈ ਹੈ ਕਿਤੇ ਨਾ ਕਿਤੇ ਅੱਗੇ ਨਿਕਲ ਜਾਵੇਗੀ। ਦੁਪਹਿਰ ਦੇ ਸਮੇਂ ਚੰਗਾ ਮੌਸਮ ਨਿਕਲਦਾ ਨਜ਼ਰ ਆ ਰਿਹਾ ਅਤੇ ਹੋ ਸਕਦਾ ਦੁਪਹਿਰ ਦੇ ਸਮੇਂ ਕਿਤੇ ਨਾ ਕਿਤੇ ਚੰਗੀ ਧੁੱਪ ਪੰਜਾਬ ਦੇ ਉੱਪਰ ਲੱਗਦੀ ਨਜ਼ਰ ਆ ਸਕਦੀ ਹੈ, ਜਿਸ ਦੇ ਨਤੀਜੇ ਵਜੋਂ ਤਾਪਮਾਨ 24-25 ਡਿਗਰੀ ਤੱਕ ਜਾ ਸਕਦਾ। ਗਰਮੀ ਵਧਣ ਦੇ ਪੂਰੇ ਪੂਰੇ ਆਸਾਰ ਨੇ। ਅਜਿਹੇ ਦੇ ਵਿੱਚ ਕਿਸਾਨਾਂ ਨੇ ਸਪਰੇਆਂ, ਖਾਦਾਂ ਕਰਨੀਆਂ ਨੇ ਕਣਕ ਨੂੰ ਜਾਂ ਪਾਣੀ ਲਗਾਉਣਾ, ਉਹ ਲਗਾ ਸਕਦੇ ਨੇ। ਬਹੁਤ ਵਧੀਆ ਮੌਸਮ ਇਸ ਸਮੇਂ ਬਣਦਾ ਹੋਇਆ ਨਜ਼ਰ ਆ ਰਿਹਾ। ਇਸ ਸਮੇਂ ਕਣਕ ਪਾਣੀ ਵੀ ਮੰਗ ਰਹੀ ਹੈ ਅਤੇ ਤੁਸੀਂ ਬੇਝਿਜਕ ਹੋ ਕੇ ਉਹ ਕਣਕ ਨੂੰ ਪਾਣੀ ਲਗਾ ਸਕਦੇ ਹੋ। ਗੱਲ ਕਰੀਏ ਆਉਂਦੇ ਦਿਨਾਂ ਦੀ 8 ਤਰੀਕ ਦੀ ਮੌਸਮ ਦੀ, 8 ਤਰੀਕ ਨੂੰ ਵੀ ਸਵੇਰ ਨੂੰ ਥੋੜ੍ਹੀ ਜਿਹੀ ਬੱਦਲਵਾਈ ਸਾਨੂੰ ਇੱਕ ਬਣਦੀ ਹੋਈ ਪੱਛਮੀ ਸਿਸਟਮ ਤੋਂ ਨਜ਼ਰ ਆ ਰਹੀ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਕਿ 8 ਤਰੀਕ ਅਤੇ 9 ਤਰੀਕ ਦੇ ਨੇੜੇ ਤੇੜੇ ਬੱਦਲਵਾਈ ਪੰਜਾਬ ਵੱਲ ਕੂਚ ਕਰੂੰਗੀ, ਤਾਂ ਦੇਖ ਸਕਦੇ ਹੋ ਕਿ 8 ਤਰੀਕ ਲਗਭਗ ਦੁਪਹਿਰ ਦੇ ਸਮੇਂ ਤੋਂ ਹੀ ਬੱਦਲਵਾਈ ਪੰਜਾਬ ਵੱਲ ਆ ਰਹੀ ਹੈ, ਪਰ ਉਸ ਬੱਦਲਵਾਈ ਦਾ ਕੋਈ ਵੱਡਾ ਅਸਰ ਨਹੀਂ ਹੈ, ਕੋਈ ਮੀਂਹ ਦੀ ਸੰਭਾਵਨਾ ਨਹੀਂ ਹੈ। ਹਾਂ, ਓਵਰਕਾਸਟ ਕੰਡੀਸ਼ਨਾਂ ਸਵੇਰ ਤੋਂ ਪੰਜਾਬ ਦੇ ਉੱਪਰ ਬਣਦੀਆਂ ਨਜ਼ਰ ਆਉਣਗੀਆਂ, ਜਿਹਦੇ ਕਰਕੇ ਥੋੜ੍ਹਾ ਜਿਹਾ ਅਗਰ ਦੇਖੀਏ ਤਾਂ ਦੁਪਹਿਰ ਤੱਕ ਮਾਝੇ ਅਤੇ ਥੋੜ੍ਹਾ ਜਿਹਾ ਦੁਆਬੇ ਦੇ ਇਲਾਕੇ ਵਿੱਚ ਬੱਦਲਵਾਈ ਜ਼ਿਆਦਾ ਹੈ। ਮਾਲਵੇ ਵਿੱਚ ਮੌਸਮ ਕਲੀਅਰ ਹੈ, ਚੰਗੀ ਧੁੱਪ ਲੱਗੂਗੀ, ਤਾਪਮਾਨ 25 ਡਿਗਰੀ ਤੱਕ ਜਾਂਦਾ ਹੋਇਆ ਨਜ਼ਰ ਆਵੇਗਾ। ਪਰ ਸ਼ਾਮ ਹੁੰਦੇ ਹੁੰਦੇ ਬੱਦਲਵਾਈ ਪੂਰੇ ਇਲਾਕੇ ਦੇ ਉੱਪਰ ਪੰਜਾਬ ਦੇ ਵਿੱਚ ਜ਼ਿਆਦਾਤਰ ਦੇਖਣ ਨੂੰ ਮਿਲੂਗੀ।
ਹਿਮਾਚਲ ਵਿੱਚ ਇੱਕਾ ਦੁੱਕਾ ਤਕੜੇ ਸਿਸਟਮ ਜਿਹੜੇ ਗਰਜ ਚਮਕ ਅਤੇ ਬਰਫ਼ਬਾਰੀ ਦੇ ਹੋਣ ਦੇ ਅਸਾਰ ਬਣਦੇ ਨਜ਼ਰ ਆ ਰਹੇ ਨੇ। ਗੱਲ ਕਰੀਏ 9 ਤਰੀਕ ਦੇ ਮੌਸਮ ਦੀ, ਤਾਂ 9 ਤਰੀਕ ਨੂੰ ਬੱਦਲਵਾਈ ਪੂਰਾ ਦਿਨ ਪੰਜਾਬ ਦੇ ਉੱਪਰ ਬਣੀ ਰਹੇਗੀ। ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸੰਘਣੀ ਬੱਦਲਵਾਈ ਹੋ ਸਕਦਾ ਹੈ, ਇੱਕਾ ਦੁੱਕਾ ਥਾਵਾਂ ਦੇ ਉੱਪਰ ਕਿਣਮਣ ਕਣੀ ਵੀ ਹੋ ਜਾਵੇ। ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਇਹ ਹਾਲਾਤ 9 ਤਰੀਕ ਨੂੰ ਸਾਨੂੰ ਸਵੇਰ ਤੋਂ ਹੀ ਦੇਖਣ ਨੂੰ ਮਿਲ ਸਕਦੇ ਨੇ, ਜਿਸ ਦੇ ਨਤੀਜੇ ਵਜੋਂ ਆਪਾਂ ਕਹਿ ਸਕਦੇ ਹਾਂ ਓਵਰਕਾਸਟ ਕੰਡੀਸ਼ਨਾਂ ਰਹਿਣਗੀਆਂ। ਤਾਪਮਾਨ ਦੇ ਵਿੱਚ ਗਿਰਾਵਟ ਆਵੇਗੀ। ਪੰਜਾਬ ਦੇ ਵਿੱਚ ਤਾਪਮਾਨ 20-22 ਡਿਗਰੀ ਤੱਕ ਦੇਖਣ ਨੂੰ ਮਿਲੂਗਾ, ਪਰ ਪਹਾੜੀ ਖੇਤਰਾਂ ਵਿੱਚ ਇੱਕਾ ਦੁੱਕਾ ਸਿਸਟਮ ਆ ਰਹੇ ਨੇ, ਜਿਹਦੇ ਨਤੀਜੇ ਵਜੋਂ ਗਰਜ ਚਮਕ, ਬੂੰਦਾਬਾਂਦੀ ਜਾਂ ਬਰਫ਼ਬਾਰੀ ਦੇ ਹਾਲਾਤ ਪਹਾੜਾਂ ਵਿੱਚ ਹੁੰਦੇ ਨਜ਼ਰ ਆਉਣਗੇ। ਅਜਿਹੇ ਦੇ ਵਿੱਚ ਕੋਈ ਪਹਾੜਾਂ ਵੱਲ ਕੂਚ ਕਰ ਰਿਹਾ, ਜਾਣ ਦੀ ਸਲਾਹ ਬਣਾ ਰਿਹਾ, ਤਾਂ ਉਹ ਕਿਤੇ ਨਾ ਕਿਤੇ ਐਤਵਾਰ ਵਾਲੇ ਠੀਕ ਹੈ, ਸੋਮਵਾਰ ਨੂੰ ਕਿਤੇ ਨਾ ਕਿਤੇ ਜਿਹੜੀ ਹਲਚਲ ਉਹ ਅਜਿਹੀ ਹੋ ਸਕਦੀ ਹੈ, ਪਹਾੜਾਂ ਵਿੱਚ ਤੁਸੀਂ ਫਸ ਸਕਦੇ ਹੋ। ਬਾਕੀ 10 ਤਰੀਕ ਦੀ ਗੱਲ ਕਰੀਏ, 10 ਤਰੀਕ ਨੂੰ ਸਿਸਟਮ ਫਿਲਹਾਲ ਕਲੀਅਰ ਹੈ, ਥੋੜ੍ਹੀ ਬਹੁਤੀ ਬੱਦਲਵਾਈ ਦੇਖਣ ਨੂੰ ਮਿਲੂਗੀ ਅਤੇ ਧੁੰਦ ਜਾਂ ਤੇ ਥੋੜ੍ਹੀ ਬਹੁਤੀ ਬੱਦਲਵਾਈ ਦਾ ਮਾਹੌਲ ਜਿਹੜਾ ਹੈ ਉਹ ਪੂਰਨ ਤੌਰ 'ਤੇ ਪੰਜਾਬ ਦੇ ਉੱਪਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਖਣ ਨੂੰ ਮਿਲਦਾ ਹੋਇਆ ਨਜ਼ਰ ਆਵੇਗਾ। ਪਹਾੜਾਂ ਦੇ ਵਿੱਚ ਦੇਖ ਸਕਦੇ ਹੋ, ਸ਼੍ਰੀਨਗਰ, ਜੰਮੂ ਕਸ਼ਮੀਰ ਤੋਂ ਹੁੰਦਾ ਹੋਇਆ ਹਿਮਾਚਲ, ਉੱਤਰਾਖੰਡ ਵਿੱਚ ਜਿਹੜੀ ਹੈ ਕਿਣਮਣ ਕਣੀ ਦਾ ਮਾਹੌਲ ਬਣਦਾ ਨਜ਼ਰ ਆ ਸਕਦਾ ਹੈ। ਖਾਸ ਤੌਰ 'ਤੇ ਜੰਮੂ ਕਸ਼ਮੀਰ, ਸ਼੍ਰੀਨਗਰ ਵਾਲੇ ਪਾਸੇ ਨੂੰ, ਪੁੰਛ ਵਾਲੇ ਇਲਾਕੇ ਦੇ ਵਿੱਚ ਤੇਜ਼ ਮੀਂਹ ਵੀ ਦੇਖਣ ਨੂੰ ਮਿਲ ਸਕਦਾ, ਯਾਨੀ ਕਿ ਪਠਾਨਕੋਟ ਦੇ ਨੇੜੇ ਤੇੜੇ ਹਲਚਲ ਥੋੜ੍ਹੀ ਜਿਹੀ ਹੋ ਸਕਦੀ ਹੈ। ਵੈਸੇ 11 ਤਰੀਕ ਨੂੰ ਜੋ ਮੀਂਹ ਦੀ ਉਮੀਦ ਸੀਗੀ ਉਹ ਕਿਤੇ ਨਾ ਕਿਤੇ ਘਟਦੀ ਨਜ਼ਰ ਆ ਰਹੀ ਹੈ। ਫਿਲਹਾਲ ਅਸੀਂ ਉਸ ਬਾਰੇ ਗੱਲ ਨਹੀਂ ਕਰ ਰਹੇ, ਉਹਦੇ ਬਾਰੇ ਪ੍ਰੋਪਰ ਜਾਣਕਾਰੀ 8 ਤਰੀਕ ਰਾਤ ਨੂੰ ਜਾਂ 9 ਤਰੀਕ ਦੇ ਨੇੜੇ ਤੇੜੇ ਗੱਲ ਕਰਾਂਗੇ ਕਿ 11 ਤਰੀਕ ਨੂੰ ਜੋ ਮੀਂਹ ਦੀ ਸੰਭਾਵਨਾ ਬਣਦੀ ਨਜ਼ਰ ਆ ਰਹੀ ਸੀ ਉਹ ਸੱਚ ਹੈ ਜਾਂ ਅਫਵਾਹ ਹੈ। ਉਹ ਮੈਂ ਪਹਿਲਾਂ ਹੀ ਵੀਡੀਓ ਪਾ ਚੁੱਕਿਆ, ਉਹਦੇ ਬਾਰੇ ਕੋਈ ਵੱਡਾ ਖੁਲਾਸਾ ਨਹੀਂ ਹੈ, ਨਾ ਕੋਈ ਉਹ ਅਪਡੇਟ ਹਜੇ ਪ੍ਰਾਪਤ ਹੋ ਰਹੀ ਹੈ। ਵੈਸੇ 10 ਤਰੀਕ ਤੱਕ ਜਿਹੜਾ ਤੁਹਾਨੂੰ ਦੱਸ ਚੁੱਕੇ ਹਾਂ ਕਿ ਮੌਸਮ ਜਿਹੜਾ ਹੈ ਉਹ ਕਿਸ ਤਰੀਕੇ ਦਾ ਬਣੇਗਾ। ਇਹ ਸੀ ਜੀ ਅਪਡੇਟ। ਬਾਕੀ ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। 10 ਤਰੀਕ ਤੱਕ ਦੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰ ਚੁੱਕੇ ਹਾਂ। ਧੰਨਵਾਦ ਜੀ।